ਬੱਬੂ ਮਾਨ ਨੂੰ ਕੀ ਆਖਰ ਆਈ ਸੀ ਜਿਹੜਾ ਸਿੱਧੂ ਮੂਸੇਵਾਲੇ ਨੂੰ ਮਾਰੇਗਾ? ਸੋਚਿਓ ਜ਼ਰਾ, ਬੱਬੂ ਮਾਨ ਜਦੋਂ ਦਾ ਸਟੇਜਾਂ ਲਾ ਰਿਹਾ ਉਹ ਬੰਦਾ, ਸ਼ਾਇਦ ਸਿੱਧੂ ਮੂਸੇਵਾਲਾ ਉਦੋਂ ਜੰਮਿਆ ਹੋਣਾ। ਇਹ ਬੂਟੇ ਨੂੰ ਪੁੱਛਿਆ ਹੋਵੇ ਵੀ ਤੂੰ ਇੰਟੈਲੀਜੈਂਸ ਵਿਭਾਗ ਦਾ ਚੀਫ ਮਿਨਿਸਟਰ ਲੱਗਿਆ ਹੋਇਆ ਹੈ, ਤੂੰ ਬਹੁਤ ਵੱਡਾ ਅਹੁਦੇ ਤੇ ਬੈਠਾ ਹੈ ਇੰਟੈਲੀਜੈਂਸ 'ਚ, ਜਿਹੜਾ ਤੇਰੇ ਕੋਲ ਸਾਰੀਆਂ ਰਿਪੋਰਟਾਂ, ਖਬਰਾਂ। ਸਿਰਫ ਇਹ ਬੰਦੇ ਨੇ ਜੀ YouTube channel ਬਣਾਇਆ। ਹਾਂਜੀ, ਸਤਿ ਸ਼੍ਰੀ ਅਕਾਲ, ਨਮਸਤੇ, ਅਸਲਾਮ ਵਾਲੇਕੁਮ, ਜੈ ਸ਼੍ਰੀ ਕ੍ਰਿਸ਼ਨ, ਰਾਧੇ ਰਾਧੇ। ਅੱਜ ਮੇਰੀ ਇੱਕ ਵੀਡੀਓ ਦੇਖੀ ਮੈਂ, ਉਹ ਜਿਹੜਾ ਗੁਲਕ ਚੋਰ ਗਿਆਨੀ ਬੂਟਾ, ਜਿਹਨੇ ਕੈਨੇਡਾ ਦੇ ਗੁਲਕ ਦੇ ਵਿੱਚੋਂ, ਤੁਸੀਂ ਤਾਂ ਸਿਰਫ $5 ਦੀ ਵੀਡੀਓ ਦੇਖੀ ਸੀ ਨਾ ਚੋਰੀ ਕਰਦੇ, ਬੰਦੇ ਨੇ 4500 ਡਾਲਰ ਤੇ ਹੱਥ ਮਾਰਿਆ। ਉਹ ਤਾਂ ਉਹਨਾਂ ਨੇ ਮਜਬੂਰੀ 'ਚ ਕੈਮਰਾ ਲਾਇਆ ਸੀ ਕਿ ਪਤਾ ਲੱਗੇ ਚੋਰੀ ਹੁੰਦੀ ਕਿਤੇ ਹੈ। ਪਤੰਦਰ ਨੇ ਫਿਰ $5 ਚੱਕੇ ਵੀ ਤਾਂ ਫਿਰ 5, ਜਦੋਂ ਵੀਡੀਓ ਉਹਦੀ ਵਾਇਰਲ ਹੋ ਗਈ। ਸੋ ਗਿਆਨੀ ਬੂਟਾ ਕਹਿੰਦਾ ਹੈ ਕਿ ਸਿੱਧੂ ਮੂਸੇਵਾਲੇ ਮਰਵਾਉਣ ਦੇ ਵਿੱਚ ਬੱਬੂ ਮਾਨ ਤੇ ਮਨਕੀਰਤ ਔਲਖ ਦਾ ਹੱਥ ਹੈ। ਇਹਨੂੰ ਪੁੱਛਣ ਵਾਲਾ ਹੋਵੇ ਗਿਆਨੀ ਬੂਟੇ ਨੂੰ ਕਿ ਪੰਜਾਬ ਦੀ, ਇੰਡੀਆ ਦੀ ਇੰਟੈਲੀਜੈਂਸ ਟੀਮ ਤਾਂ ਹਾਲ ਤੱਕ ਲੱਭ ਨਹੀਂ ਪਾਈ ਪੁਖਤਾ ਸਬੂਤ, ਜਿਹਨੂੰ ਆਪਾਂ ਸੋਲਿਡ ਪ੍ਰੂਫ ਕਹਿੰਦੇ ਆ, ਕੋਈ ਵੀ ਏਜੰਸੀ ਹਾਲ ਤੱਕ ਇਹ ਲੱਭ ਨਹੀਂ ਪਾਈ। ਸਿਰਫ ਇੱਕ ਗੱਲਾਂ ਦਾ ਘਿਓ ਜਿਹਾ ਬਣਾਈ ਜਾਂਦੇ ਕੜਾਹ 'ਚ, ਜਿਵੇਂ ਪਾਣੀ ਪਾਈ ਚੱਲੋ ਤੇ ਕੜਾਹ ਨੂੰ ਤੜਕੀ ਚੱਲੋ, ਤੜਕੀ ਚੱਲੋ, ਬਸ ਉਹ ਕੁਛ ਹੋ ਰਿਹਾ। ਬੱਬੂ ਮਾਨ ਨੂੰ ਕੀ ਆਖਰ ਆਈ ਸੀ ਜਿਹੜਾ ਸਿੱਧੂ ਮੂਸੇਵਾਲੇ ਨੂੰ ਮਾਰੇਗਾ? ਸੋਚਿਓ ਜ਼ਰਾ, ਬੱਬੂ ਮਾਨ ਜਦੋਂ ਦਾ ਸਟੇਜਾਂ ਲਾ ਰਿਹਾ ਉਹ ਬੰਦਾ, ਸ਼ਾਇਦ ਸਿੱਧੂ ਮੂਸੇਵਾਲਾ ਉਦੋਂ ਜੰਮਿਆ ਹੋਣਾ। 1993 ਦਾ ਉਹਦਾ ਬਰਥ ਸੀ ਨਾ, ਬੱਬੂ ਮਾਨ ਉਸ ਤੋਂ ਪਹਿਲੇ ਸਟੇਜਾਂ ਲਾ ਰਿਹਾ। ਬੱਬੂ ਮਾਨ ਦਾ ਇੱਕ ਉਹ ਰੁਤਬਾ ਹੈ ਪੰਜਾਬ ਦੇ ਵਿੱਚ ਜਾਂ ਤੁਸੀਂ ਪੂਰੇ ਵਰਲਡ ਦੇ ਵਿੱਚ, ਉਸ ਬੰਦੇ ਦੇ ਉਹ ਫੈਨ ਫੋਲੋਅਰਸ ਹੈ ਕਿ ਉਹਨੂੰ, ਉਸ ਇਨਸਾਨ ਦੀ ਫੈਨ ਫੋਲੋਅਰਸ ਨੂੰ ਤੋੜਨਾ it's very impossible. So Babbu Maan Sidhu ਨਾਲੋਂ ਮੈਚੁਰ ਬੰਦਾ ਸੀ ਹੈ ਔਰ ਇੱਕ ਲੈਜੈਂਡ ਹੈ ਸਿੰਗਿੰਗ ਦੇ ਵਿੱਚ, ਬਹੁਤ ਪੁਰਾਣਾ ਸਿੰਗਰ ਹੈ, ਉਮਰ 'ਚ ਵੀ ਵੱਡੇ ਨੇ, ਪਰ ਕੀ ਲੋੜ ਪਈ ਹੈ ਦੱਸੋ ਬੰਦੇ ਨੂੰ, ਜਿਹਦੇ ਬੰਦੇ ਦੇ ਖੁਦ ਨੇ ਜਿਹਨੇ ਬੇਪਨਾਹ ਦੌਲਤ ਕਮਾਈ ਹੈ, ਬੇਪਨਾਹ ਸ਼ੋਅ ਹੈ ਜਿਹਦੇ ਕੋਲ, ਉਹਨੂੰ ਕੀ ਲੋੜ ਪਈ ਹੈ ਸੋਚੋ। ਜਾਂ ਤਾਂ ਬੱਬੂ ਮਾਨ ਦੀ ਮਾਰਕੀਟ ਨਾ ਹੋਵੇ, ਬੱਬੂ ਮਾਨ ਬੇਸੁਰਾ ਹੋਵੇ, ਬੱਬੂ ਮਾਨ ਦੇ ਗੀਤ ਨਾ ਚੱਲਣ, ਫਿਰ ਤਾਂ ਮੰਨ ਵੀ ਲਈਏ। ਪਰ ਉਹ ਤਾਂ ਬੰਦੇ ਨੇ ਉਚਾਈਆਂ ਨੂੰ, ਜਿਹੜੀ ਉਚਾਈਆਂ ਤੇ ਸਿੱਧੂ ਮੂਸੇਵਾਲਾ ਪਹੁੰਚਿਆ ਸੀ, ਉਹ ਬੰਦਾ ਉਹ ਉਚਾਈ ਨੂੰ ਟੱਚ ਕਰਕੇ ਕਦੋਂ ਦਾ ਵਾਪਸ ਰਿਵਰ ਤੇ ਆਇਆ ਹੋਇਆ, ਉਹ ਉਚਾਈਆਂ ਨੂੰ ਟੱਚ ਕਰ ਚੁੱਕਿਆ। ਹੁਣ ਗੱਲ ਆ ਜਾਂਦੀ ਮਨਕੀਰਤ ਔਲਖ ਦੀ। ਹੁਣ ਮਨਕੀਰਤ ਔਲਖ ਨੂੰ ਜੇ ਕਿਹਾ ਜਾਵੇ ਵੀ ਮਨਕੀਰਤ ਔਲਖ ਵੀ ਕੋਈ ਬੇਸੁਰਾ ਸਿੰਗਰ ਨਹੀਂ ਹੈ, ਠੀਕ ਹੈ, ਗੰਨ ਬੰਦੂਕ ਵਾਲੇ ਗਾਣੇ ਗੁਣੇ ਜੇ ਗਾਉਂਦੇ ਜਿਹੜੇ ਮੈਨੂੰ ਨਹੀਂ ਪਸੰਦ ਆ। ਹਰ ਇੱਕ ਬੰਦੇ ਦਾ ਆਪਣਾ ਆਪਣਾ ਟੇਸਟ ਹੈ, ਮੈਨੂੰ ਨਹੀਂ ਪਸੰਦ ਆ, ਲੋਕਾਂ ਨੂੰ ਪਸੰਦ ਹੋਣੀ ਉਹਦੇ ਗਾਣੇ, it's okay, ਪਰ ਕੁਝ ਗੀਤ ਉਹਦੇ ਅੱਛੇ ਵੀ ਹੈ। ਕਦੀ ਮਨਕੀਰਤ ਨੇ ਮਾਰਤਾ, ਕਦੀ ਬੱਬੂ ਮਾਨ ਨੇ ਮਾਰਤਾ, ਕਦੀ ਜੀ ਫਲਾਣੇ ਸਿੰਗਰ ਨੇ ਮਾਰਤਾ। ਜਦੋਂ ਚਮਕੀਲਾ ਮਰਿਆ ਸੀ ਉਦੋਂ ਵੀ ਕਿੰਨੇ ਸਿੰਗਰਾਂ ਦੇ ਨਾਮ ਜੁੜੇ ਸੀ ਜੀ। ਕਦੀ ਕਹਿੰਦੇ ਸੀ ਚਮਕੀਲੇ ਨੂੰ ਫਲਾਣੇ ਨੇ ਮਰਾਤਾ, ਚਮਕੀਲੇ ਨੂੰ ਆਹ ਵਾਲੇ ਇਹਨੇ ਪੁਰਾਣਾ ਕਿਹੜਾ ਮੁਹੰਮਦ ਸਦੀਕ ਹੈ ਜੀ ਉਹਨੇ ਮਰਾਤਾ, ਜੀ ਗੁਰਦਾਸ ਮਾਨ ਨੇ ਮਰਾਤਾ। ਤੁਹਾਡੇ ਕੋਲ ਸਵਾਏ ਇਹ ਓਛੀਆਂ ਹਰਕਤਾਂ ਜਾਂ ਪਬਲਿਕ ਸਟੰਟ ਤੋਂ ਇਲਾਵਾ ਹੋਰ ਕੁਛ ਹੈ?
ਜਦੋਂ ਤੱਕ ਤੁਹਾਡੇ ਕੋਲ ਪ੍ਰੂਫ ਨਾ ਨਾ ਹੋਣ, ਕਿਸੇ ਦਾ ਵੀ ਨਾਮ ਲੈ ਕੇ ਉਹਦੀ ਰੈਪੂਟੇਸ਼ਨ ਦੀਆਂ ਤੁਸੀਂ ਧੱਜੀਆਂ ਨਹੀਂ ਉਡਾ ਸਕਦੇ। ਹੁਣ ਬੂਟਾ ਗੁੱਲਕ ਚੋਰ ਬਾਰੇ ਤਾਂ ਪ੍ਰੂਫ ਹੈ ਨਾ, ਲੋਕਾਂ ਨੂੰ ਵੀਡੀਓ ਵਾਇਰਲ ਹੋਈ ਨੇ, ਪੈਸੇ ਚੋਰੀ ਕੀਤੇ। ਕੈਨੇਡਾ ਦੇ ਗੁਰਦੁਆਰੇ ਵਾਲੇ ਜਿਨ੍ਹਾਂ ਨੇ ਸਪੈਸ਼ਲ ਮੇਰੇ ਨਾਲ ਕੰਟੈਕਟ ਕੀਤਾ, ਮੈਨੂੰ ਦੱਸਿਆ ਵੀ ਇਹਨੇ ਕਿੰਨੇ ਕਿੰਨੇ ਥਾਬੇ ਚੋਰੀ ਕੀਤੇ, ਤਾਂ ਕੱਢਿਆ ਕੈਨੇਡਾ ਤੋਂ, ਤਾਂ ਨਹੀਂ ਵਾਪਸ ਆ ਸਕਦਾ ਇੱਥੇ ਹੁਣ, ਕਿ ਉਹਨੂੰ ਪਤੰਦਰ ਨੂੰ ਕੋਈ ਗੁਰੂ ਘਰ ਵੀਜ਼ਾ ਨਹੀਂ ਦਿੰਦਾ। ਐਸਾ ਗੁੱਲਕ ਚੋਰ ਬੰਦਾ ਜਿਹੜਾ ਖੁਦ ਆਪਣੇ ਦੋਸਤ ਦੀ ਜਨਾਨੀ ਲੈ ਕੇ ਭੱਜ ਗਿਆ, ਲੰਗੜਾ, ਪਰ ਆਸ਼ਕੀ ਨੰਬਰ 1 ਕਰਦਾ, ਦੇਖ ਲਓ। ਉਹ ਵੀ ਜਨਾਨੀ ਨੇ ਪਤਾ ਨਹੀਂ ਲੰਗੜੇ ਵਿੱਚ ਕੀ ਦੇਖਿਆ, ਪ੍ਰਮਾਤਮਾ ਹੀ ਜਾਣਦਾ। ਚਲੋ ਵਾਹਿਗੁਰੂ ਨੂੰ ਲੰਗੜਾ ਬਣਾਇਆ, ਉਹ ਵਾਹਿਗੁਰੂ ਜਾਣੇ, ਅਸੀਂ ਕਿਸੇ ਦਾ ਮਜ਼ਾਕ ਨਹੀਂ ਉਡਾਉਂਦੇ, ਪਰ that's very bad. ਕਿਸੇ ਵੀ ਕੋਈ ਸਿੰਗਰ ਮਾਰਦਾ ਹੈ ਤਾਂ ਤੁਸੀਂ ਦੂਜੇ ਸਿੰਗਰਾਂ ਦਾ ਨਾਮ ਬਹੁਤ ਛੇਤੀ ਲੈਂਦੇ ਹੋ। ਸਬੂਤ ਤਾਂ ਦਿਆ ਕਰੋ। ਪਬਲਿਕ, ਦੁਨੀਆ, ਗਵਰਨਮੈਂਟ, ਲੋਕ, ਫੈਨ ਸਭ ਸਬੂਤ ਮੰਗਦੇ ਆ। ਬਿਨਾਂ ਸਬੂਤ ਤੋਂ ਤੁਸੀਂ ਸਬੂਤ ਤੋਂ ਕਿੱਦਾਂ ਕਿਸੇ ਦਾ ਨਾਂ ਲਾ ਦਿੰਦੇ ਹੋ? ਸਿੱਧੂ ਮੂਸੇਵਾਲੇ ਨੂੰ ਜੀ ਫਲਾਣੇ ਸਿੰਗਰ ਨੇ ਮਾਰਤਾ। ਹੱਦ ਹੈ। ਇਹ ਬੂਟੇ ਨੂੰ ਪੁੱਛਿਆ ਹੋਵੇ ਵੀ ਤੂੰ ਇੰਟੈਲੀਜੈਂਸ ਵਿਭਾਗ ਦਾ ਚੀਫ ਮਿਨਿਸਟਰ ਲੱਗਿਆ ਹੋਇਆ ਹੈ, ਤੂੰ ਬਹੁਤ ਵੱਡਾ ਅਹੁਦੇ ਤੇ ਬੈਠਾ ਹੈ ਇੰਟੈਲੀਜੈਂਸ 'ਚ, ਜਿਹੜਾ ਤੇਰੇ ਕੋਲ ਸਾਰੀਆਂ ਰਿਪੋਰਟਾਂ, ਖਬਰਾਂ। ਸਿਰਫ ਇਹ ਬੰਦੇ ਨੇ ਜੀ YouTube channel ਬਣਾਇਆ, ਇਹ ਕਹਿੰਦਾ ਵੀ YouTube ਤੇ ਬਸ ਬਣਾ ਬਣਾ ਕੇ ਤੜਾ ਤੜ ਵੀਡੀਓ ਪਾਉਂਦਾ ਰਹਿੰਦਾ। ਹਰ ਵੀਡੀਓ 'ਚ ਇਹਦਾ ਇੱਕ ਬਕਵਾਸ ਤੇ ਘਟੀਆ ਡਾਇਲੋਗ ਹੁੰਦਾ। ਮੈਂ ਸੁਣਾਨੀ ਆ, ਸੁਣੋ, ਗੌਰ ਫਰਮਾਇਓ, ਗੱਲ ਬੜੇ ਧਿਆਨ ਨਾਲ ਸੁਣਨ ਵਾਲੀ ਹੈ। ਬਸ ਆ ਇੱਕੋ ਹੀ ਡਾਇਲੋਗ ਹੈ ਹਰ ਵੀਡੀਓ 'ਚ, ਗੌਰ ਫਰਮਾਇਓ, ਗੱਲ ਧਿਆਨ ਨਾਲ ਸੁਣਨ ਵਾਲੀ। ਜਦੋਂ ਤੁਸੀਂ ਸੁਣੋਗੇ, ਐਵੇਂ ਲਮਕਾ ਲਮਕਾ ਕੇ ਬੇਸਵਾਦੀ ਬੇਤੁਕੀਆਂ ਗੱਲਾਂ ਕਰਦਾ ਜਿਹਦਾ ਕੋਈ ਤੱਤ ਨਹੀਂ। ਇਹਨੂੰ $500 ਫੋਨ ਕਰ ਦੋ ਕਿ $500 ਦਿੰਨੇ ਤੈਨੂੰ, ਫਲਾਣੇ ਤੇ ਵੀਡੀਓ ਪਾ ਦੇ, ਨਾਲ ਦੇ ਨਾਲ ਪਾ ਦੇਗਾ, ਕਿਉਂਕਿ ਇਹਦਾ ਕੰਮ ਹੈ ਪੈਸੇ ਲੈ ਕੇ ਕੰਮ ਕਰਨਾ। ਸੋ ਬਿਨਾਂ ਕਿਸੇ ਪ੍ਰੂਫ ਤੋਂ ਇਹ ਸਿੰਗਰਸ ਨੂੰ ਟਾਰਗੇਟ ਕਰ ਰਿਹਾ ਹੈ, ਬੱਬੂ ਮਾਨ ਨੂੰ ਟਾਰਗੇਟ ਕਰ ਰਿਹਾ ਹੈ, ਇਹ ਮਨਕੀਰਤ ਔਲਖ ਨੂੰ ਟਾਰਗੇਟ ਕਰ ਰਿਹਾ ਹੈ। ਸਬੂਤ ਸਿੱਧੂ ਮੂਸੇਵਾਲੇ ਦੇ ਪਿਓ ਕੋਲ ਵੀ ਨਹੀਂ ਹੈ। ਸਾਲ ਤੋਂ ਉੱਤੇ 2 ਸਾਲ ਹੋਣ ਵਾਲੇ ਸਿੱਧੂ ਮੂਸੇਵਾਲੇ ਨੂੰ ਮਰੇ ਨੂੰ, ਠੀਕ ਹੈ, 22 ਚ ਗਿਆ, 23, 24, 2 ਸਾਲ ਹੋ ਗਿਆ, ਅੱਜ ਤੱਕ ਸਬੂਤ ਲੱਭਿਆ ਕਿਸੇ ਨੂੰ? ਤੇ ਪੁੱਛਣ ਵਾਲਾ ਹੋਵੇ ਸਵਾਲ ਵੀ ਬੂਟੇ ਨਾ ਪੁਲਿਸ ਤੋਂ ਸਬੂਤ ਨਹੀਂ ਲੱਭਿਆ, ਸਿੱਧੂ ਮੂਸੇਵਾਲੇ ਦੇ ਪਿਓ ਤੋਂ ਹਾਲੇ ਤੱਕ ਸਬੂਤ ਲੱਭਿਆ ਪੁਖਤਾ ਵੀ ਮੇਨ ਕੌਣ ਸੀ ਪਿੱਛੋਂ ਆਰਡਰ ਦੇਣ ਵਾਲਾ। ਤੇਰੇ ਕੋਲ ਸਬੂਤ ਆ ਗਏ, ਵਾਹ ਵਾਹ ਵਾਹ। ਕਰਦੇ ਨੇ ਨਰਿੰਦਰ ਮੋਦੀ ਨਾਲ ਗੱਲ ਤੇਰੇ ਬਾਰੇ, ਤੈਨੂੰ ਇੰਟੈਲੀਜੈਂਸ ਵਿਭਾਗ 'ਚ ਰੱਖਦੇ ਆ, ਭਾਵੇਂ ਤੇਰੀ ਇੱਕ ਲੱਤ ਪੋਲੀਓ ਹੋਇਆ, ਪਰ ਫਿਰ ਵੀ ਤੂੰ ਕਾਫੀ ਕਹਿੰਦੇ ਦਿਮਾਗੀ ਬੰਦਾ ਹੈ ਤੇ ਬੜੀ ਛੇਤੀ ਲੋਕਾਂ ਤੇ ਮਿੰਟ 'ਚ ਬੰਦੇ ਲੱਭ ਲੈਣਾ ਤੇ ਨਾਂ ਲਾ ਦੇਣਾ। ਇੱਥੇ ਕੈਨੇਡਾ ਦੀ ਸਰਕਾਰ ਨਾਲ ਵੀ ਤੇਰੇ ਬਾਰੇ ਗੱਲ ਕਰਦੇ ਆ ਵੀ ਤੈਨੂੰ ਕੋਈ ਪੋਸਟ ਦੇਣ, ਕਿਉਂਕਿ ਬਹੁਤ ਵਧੀਆ ਤੂੰ ਛੇਤੀ ਫਾਈਂਡ ਆਊਟ ਕਰ ਲੈਣਾ ਮੁਜਰਮ ਨੂੰ। ਬੇਵਕੂਫ ਘਟੀਆ ਬੰਦਾ, ਨੌਨਸੈਂਸ। ਬਿਨਾਂ ਸਬੂਤ ਤੋਂ ਤੂੰ ਵੱਡੇ ਸਿੰਗਰਾਂ ਦੇ ਉੱਤੇ ਕੁੰਡੀ ਲਾਉਣ ਲੱਗਿਆ ਸਿਰਫ ਆਪਣੀ TRP ਪਿੱਛੇ। ਫਿੱਟੇ ਮੂੰਹ ਤੇਰੇ ਜੰਮਣ ਵਾਲਿਆਂ ਦੇ। ਬੱਬੂ ਮਾਨ ਨੂੰ ਕੀ ਆਖਰ ਆਈ ਸੀ ਜਿਹੜਾ ਸਿੱਧੂ ਮੂਸੇਵਾਲੇ ਨੂੰ ਮਾਰੇਗਾ? ਸੋਚਿਓ ਜ਼ਰਾ, ਬੱਬੂ ਮਾਨ ਜਦੋਂ ਦਾ ਸਟੇਜਾਂ ਲਾ ਰਿਹਾ ਉਹ ਬੰਦਾ, ਸ਼ਾਇਦ ਸਿੱਧੂ ਮੂਸੇਵਾਲਾ ਉਦੋਂ ਜੰਮਿਆ ਹੋਣਾ। ਇਹ ਬੂਟੇ ਨੂੰ ਪੁੱਛਿਆ ਹੋਵੇ ਵੀ ਤੂੰ ਇੰਟੈਲੀਜੈਂਸ ਵਿਭਾਗ ਦਾ ਚੀਫ ਮਿਨਿਸਟਰ ਲੱਗਿਆ ਹੋਇਆ ਹੈਂ? ਤੂੰ ਬਹੁਤ ਵੱਡਾ ਅਹੁਦੇ ਤੇ ਬੈਠਾ ਹੈ ਇੰਟੈਲੀਜੈਂਸ 'ਚ, ਜਿਹੜਾ ਤੇਰੇ ਕੋਲ ਸਾਰੀਆਂ ਰਿਪੋਰਟਾਂ, ਖਬਰਾਂ। ਸਿਰਫ ਇਹ ਬੰਦੇ ਨੇ ਜੀ YouTube channel ਬਣਾਇਆ। ਹਾਂਜੀ, ਸਤਿ ਸ਼੍ਰੀ ਅਕਾਲ, ਨਮਸਤੇ, ਅਸਲਾਮ ਵਾਲੇਕੁਮ, ਜੈ ਸ਼੍ਰੀ ਕ੍ਰਿਸ਼ਨ, ਰਾਧੇ ਰਾਧੇ। ਅੱਜ ਮੇਰੀ ਇੱਕ ਵੀਡੀਓ ਦੇਖੀ ਮੈਂ, ਉਹ ਜਿਹੜਾ ਗੁੱਲਕ ਚੋਰ ਗਿਆਨੀ ਬੂਟਾ, ਜਿਹਨੇ ਕੈਨੇਡਾ ਦੇ ਗੁੱਲਕ ਦੇ ਵਿੱਚੋਂ, ਤੁਸੀਂ ਤਾਂ ਸਿਰਫ $5 ਦੀ ਵੀਡੀਓ ਦੇਖੀ ਸੀ ਨਾ ਚੋਰੀ ਕਰਦੇ, ਬੰਦੇ ਨੇ 4500 ਡਾਲਰ ਤੇ ਹੱਥ ਮਾਰਿਆ। ਉਹ ਤਾਂ ਉਹਨੇ ਮਜਬੂਰੀ 'ਚ ਕੈਮਰਾ ਲਾਇਆ ਸੀ ਕਿ ਪਤਾ ਲੱਗੇ ਚੋਰੀ ਹੁੰਦੀ ਕਿੱਥੇ ਹੈ। ਪਤੰਦਰ ਨੇ ਫਿਰ $5 ਚੱਕੇ ਵੀ ਤਾਂ ਫਿਰ 5, ਜਦੋਂ ਵੀਡੀਓ ਉਹਦੀ ਵਾਇਰਲ ਹੋ ਗਈ। ਸੋ ਗਿਆਨੀ ਬੂਟਾ ਕਹਿੰਦਾ ਹੈ ਕਿ ਸਿੱਧੂ ਮੂਸੇਵਾਲੇ ਮਰਵਾਉਣ ਦੇ ਵਿੱਚ ਬੱਬੂ ਮਾਨ ਤੇ ਮਨਕੀਰਤ ਔਲਖ ਦਾ ਹੱਥ ਹੈ। ਇਹਨੂੰ ਪੁੱਛਣ ਵਾਲਾ ਹੋਵੇ ਗਿਆਨੀ ਬੂਟੇ ਨੂੰ ਕਿ ਪੰਜਾਬ ਦੀ, ਇੰਡੀਆ ਦੀ ਇੰਟੈਲੀਜੈਂਸ ਟੀਮ ਤਾਂ ਹਾਲ ਤੱਕ ਲੱਭ ਨਹੀਂ ਪਾਈ ਪੁਖਤਾ ਸਬੂਤ, ਜਿਹਨੂੰ ਆਪਾਂ ਸੋਲਿਡ ਪ੍ਰੂਫ ਕਹਿੰਦੇ ਆ, ਕੋਈ ਵੀ ਏਜੰਸੀ ਹਾਲ ਤੱਕ ਇਹ ਲੱਭ ਨਹੀਂ ਪਾਈ। ਸਿਰਫ ਇੱਕ ਗੱਲਾਂ ਦਾ ਘਿਓ ਜਿਹਾ ਬਣਾਈ ਜਾਂਦੇ ਕੜਾਹ 'ਚ, ਜਿਵੇਂ ਪਾਣੀ ਪਾਈ ਚੱਲੋ ਤੇ ਕੜਾਹ ਨੂੰ ਤੜਕੀ ਚੱਲੋ, ਤੜਕੀ ਚੱਲੋ, ਬਸ ਉਹ ਕੁਝ ਹੋ ਰਿਹਾ। ਬੱਬੂ ਮਾਨ ਨੂੰ ਕੀ ਆਖਰ ਆਈ ਸੀ ਜਿਹੜਾ ਸਿੱਧੂ ਮੂਸੇਵਾਲੇ ਨੂੰ ਮਾਰੇਗਾ? ਸੋਚਿਓ ਜ਼ਰਾ, ਬੱਬੂ ਮਾਨ ਜਦੋਂ ਦਾ ਸਟੇਜਾਂ ਲਾ ਰਿਹਾ ਉਹ ਬੰਦਾ, ਸ਼ਾਇਦ ਸਿੱਧੂ ਮੂਸੇਵਾਲਾ ਉਦੋਂ ਜੰਮਿਆ ਹੋਣਾ, 1993 ਦਾ ਉਹਦਾ ਬਰਥ ਸੀ ਨਾ, ਬੱਬੂ ਮਾਨ ਉਸ ਤੋਂ ਪਹਿਲੇ ਸਟੇਜਾਂ ਲਾ ਰਿਹਾ। ਬੱਬੂ ਮਾਨ ਦਾ ਇੱਕ ਉਹ ਰੁਤਬਾ ਹੈ ਪੰਜਾਬ ਦੇ ਵਿੱਚ ਜਾਂ ਤੁਸੀਂ ਪੂਰੇ ਵਰਲਡ ਦੇ ਵਿੱਚ ਉਸ ਬੰਦੇ ਦੇ ਉਹ ਫੈਨ ਫੋਲੋਅਰਸ ਹੈ ਕਿ ਉਹਨੂੰ, ਉਸ ਇਨਸਾਨ ਦੀ ਫੈਨ ਫੋਲੋਅਰਸ ਨੂੰ ਤੋੜਨਾ it's very impossible. So Babbu Maan Sidhu ਨਾਲੋਂ ਮੈਚੁਰ ਬੰਦਾ ਸੀ ਹੈ ਔਰ ਇੱਕ ਲੈਜੈਂਡ ਹੈ ਸਿੰਗਿੰਗ ਦੇ ਵਿੱਚ, ਬਹੁਤ ਪੁਰਾਣਾ ਸਿੰਗਰ ਹੈ, ਉਮਰ 'ਚ ਵੀ ਵੱਡੇ ਨੇ, ਪਰ ਕੀ ਲੋੜ ਪਈ ਹੈ ਦੱਸੋ ਬੰਦੇ ਨੂੰ, ਜਿਹਦੇ ਬੰਦੇ ਦੇ ਖੁਦ ਨੇ ਜਿਹਨੇ ਬੇਪਨਾਹ ਦੌਲਤ ਕਮਾਈ ਹੈ, ਬੇਪਨਾਹ ਸ਼ੋਅ ਹੈ ਜਿਹਦੇ ਕੋਲ, ਉਹਨੂੰ ਕੀ ਲੋੜ ਪਈ ਹੈ ਸੋਚੋ। ਜਾਂ ਤਾਂ ਬੱਬੂ ਮਾਨ ਦੀ ਮਾਰਕੀਟ ਨਾ ਹੋਵੇ, ਬੱਬੂ ਮਾਨ ਬੇਸੁਰਾ ਹੋਵੇ, ਬੱਬੂ ਮਾਨ ਦੇ ਗੀਤ ਨਾ ਚੱਲਣ, ਫਿਰ ਤਾਂ ਮੰਨ ਵੀ ਲਈਏ। ਪਰ ਉਹ ਤਾਂ ਬੰਦੇ ਨੇ ਉਚਾਈਆਂ ਨੂੰ, ਜਿਹੜੀ ਉਚਾਈਆਂ ਤੇ ਸਿੱਧੂ ਮੂਸੇਵਾਲਾ ਪਹੁੰਚਿਆ ਸੀ, ਉਹ ਬੰਦਾ ਉਹ ਉਚਾਈ ਨੂੰ ਟੱਚ ਕਰਕੇ ਕਦੋਂ ਦਾ ਵਾਪਸ ਰਿਵਰ ਤੇ ਆਇਆ ਹੋਇਆ, ਉਹ ਉਚਾਈਆਂ ਨੂੰ ਟੱਚ ਕਰ ਚੁੱਕਿਆ। ਹੁਣ ਗੱਲ ਆ ਜਾਂਦੀ ਮਨਕੀਰਤ ਔਲਖ ਦੀ। ਹੁਣ ਮਨਕੀਰਤ ਔਲਖ ਨੂੰ ਜੇ ਕਿਹਾ ਜਾਵੇ ਵੀ ਮਨਕੀਰਤ ਔਲਖ ਵੀ ਕੋਈ ਬੇਸੁਰਾ ਸਿੰਗਰ ਨਹੀਂ ਹੈ। ਠੀਕ ਹੈ, ਗੰਨ ਬੰਦੂਕ ਵਾਲੇ ਗਾਣੇ ਗੁਣੇ ਜੇ ਗਾਉਂਦੇ, ਜਿਹੜੇ ਮੈਨੂੰ ਨਹੀਂ ਪਸੰਦ ਆ। ਹਰ ਇੱਕ ਬੰਦੇ ਦਾ ਆਪਣਾ ਆਪਣਾ ਟੇਸਟ ਹੈ, ਮੈਨੂੰ ਨਹੀਂ ਪਸੰਦ ਆ, ਲੋਕਾਂ ਨੂੰ ਪਸੰਦ ਹੋਣੀ ਉਹਦੇ ਗਾਣੇ, it's okay, ਪਰ ਕੁਝ ਗੀਤ ਉਹਦੇ ਅੱਛੇ ਵੀ ਹੈ। ਕਦੀ ਮਨਕੀਰਤ ਨੇ ਮਾਰਤਾ, ਕਦੀ ਬੱਬੂ ਮਾਨ ਨੇ ਮਾਰਤਾ, ਕਦੀ ਜੀ ਫਲਾਣੇ ਸਿੰਗਰ ਨੇ ਮਾਰਤਾ। ਜਦੋਂ ਚਮਕੀਲਾ ਮਰਿਆ ਸੀ ਉਦੋਂ ਵੀ ਕਿੰਨੇ ਸਿੰਗਰਾਂ ਦੇ ਨਾਮ ਜੁੜੇ ਸੀ ਜੀ। ਕਦੀ ਕਹਿੰਦੇ ਸੀ ਚਮਕੀਲੇ ਨੂੰ ਫਲਾਣੇ ਨੇ ਮਰਾਤਾ, ਚਮਕੀਲੇ ਨੂੰ ਆਹ ਵਾਲੇ ਇਹਨੇ ਪੁਰਾਣਾ ਕਿਹੜਾ ਮੁਹੰਮਦ ਸਦੀਕ ਹੈ ਜੀ ਉਹਨੇ ਮਰਾਤਾ ਜੀ, ਗੁਰਦਾਸ ਮਾਨ ਨੇ ਮਰਾਤਾ। ਤੁਹਾਡੇ ਕੋਲ ਸਵਾਏ ਇਹ ਓਛੀਆਂ ਹਰਕਤਾਂ ਜਾਂ ਪਬਲਿਕ ਸਟੰਟ ਤੋਂ ਇਲਾਵਾ ਹੋਰ ਕੁਛ ਹੈ? ਜਦੋਂ ਤੱਕ ਤੁਹਾਡੇ ਕੋਲ ਪ੍ਰੂਫ ਨਾ ਹੋਣ, ਕਿਸੇ ਦਾ ਵੀ ਨਾਮ ਲੈ ਕੇ ਉਹਦੀ ਰੈਪੂਟੇਸ਼ਨ ਦੀਆਂ ਤੁਸੀਂ ਧੱਜੀਆਂ ਨਹੀਂ ਉਡਾ ਸਕਦੇ। ਹੁਣ ਬੂਟਾ ਗੁੱਲਕ ਚੋਰ ਬਾਰੇ ਤਾਂ ਪ੍ਰੂਫ ਹੈ ਨਾ, ਲੋਕਾਂ ਨੂੰ ਵੀਡੀਓ ਵਾਇਰਲ ਹੋਈ ਹੈ, ਇਹਨੇ ਪੈਸੇ ਚੋਰੀ ਕੀਤੇ। ਕੈਨੇਡਾ ਦੇ ਗੁਰਦੁਆਰੇ ਵਾਲੇ ਜਿਨ੍ਹਾਂ ਨੇ ਸਪੈਸ਼ਲ ਮੇਰੇ ਨਾਲ ਕੰਟੈਕਟ ਕੀਤਾ, ਮੈਨੂੰ ਦੱਸਿਆ ਵੀ ਇਹਨੇ ਕਿੰਨੇ ਕਿੰਨੇ ਥਾਬੇ ਚੋਰੀ ਕੀਤੇ, ਤਾਂ ਕੱਢਿਆ ਕੈਨੇਡਾ ਤੋਂ, ਤਾਂ ਨਹੀਂ ਵਾਪਸ ਆ ਸਕਦਾ ਇੱਥੇ ਹੁਣ, ਕਿ ਇਹਨੂੰ ਪਤੰਦਰ ਨੂੰ ਕੋਈ ਗੁਰੂ ਘਰ ਵੀਜ਼ਾ ਨਹੀਂ ਦਿੰਦਾ। ਐਸਾ ਗੁੱਲਕ ਚੋਰ ਬੰਦਾ ਜਿਹੜਾ ਖੁਦ ਆਪਣੇ ਦੋਸਤ ਦੀ ਜਨਾਨੀ ਲੈ ਕੇ ਭੱਜ ਗਿਆ, ਲੰਗੜਾ ਪਰ ਆਸ਼ਕੀ ਨੰਬਰ 1 ਕਰਦਾ, ਦੇਖ ਲਓ। ਉਹ ਵੀ ਜਾਣੇ ਨੇ ਪਤਾ ਨਹੀਂ ਲੰਗੜੇ ਵਿੱਚ ਕੀ ਦੇਖਿਆ, ਪ੍ਰਮਾਤਮਾ ਹੀ ਜਾਣਦਾ। ਚਲੋ ਵਾਹਿਗੁਰੂ ਨੂੰ ਲੰਗੜਾ ਬਣਾਇਆ, ਉਹ ਵਾਹਿਗੁਰੂ ਜਾਣੇ, ਅਸੀਂ ਕਿਸੇ ਦਾ ਮਜ਼ਾਕ ਨਹੀਂ ਉਡਾਉਂਦੇ, ਪਰ that's very bad. ਕਿਸੇ ਵੀ ਕੋਈ ਸਿੰਗਰ ਮਾਰਦਾ ਹੈ ਤਾਂ ਤੁਸੀਂ ਦੂਜੇ ਸਿੰਗਰਾਂ ਦਾ ਨਾਮ ਬਹੁਤ ਛੇਤੀ ਲੈਂਦੇ ਹੋ। ਸਬੂਤ ਤਾਂ ਦਿਆ ਕਰੋ। ਪਬਲਿਕ, ਦੁਨੀਆ, ਗਵਰਨਮੈਂਟ, ਲੋਕ, ਫੈਨ ਸਭ ਸਬੂਤ ਮੰਗਦੇ ਆ। ਬਿਨਾਂ ਸਬੂਤ ਤੋਂ ਤੁਸੀਂ ਸਬੂਤ ਤੋਂ ਕਿੱਦਾਂ ਕਿਸੇ ਦਾ ਨਾਂ ਲਾ ਦਿੰਦੇ ਹੋ? ਸਿੱਧੂ ਮੂਸੇਵਾਲੇ ਨੂੰ ਜੀ ਫਲਾਣੇ ਸਿੰਗਰ ਨੇ ਮਾਰਤਾ। ਹੱਦ ਹੈ। ਇਹ ਬੂਟੇ ਨੂੰ ਪੁੱਛਿਆ ਹੋਵੇ ਵੀ ਤੂੰ ਇੰਟੈਲੀਜੈਂਸ ਵਿਭਾਗ ਦਾ ਚੀਫ ਮਿਨਿਸਟਰ ਲੱਗਿਆ ਹੋਇਆ ਹੈ, ਤੂੰ ਬਹੁਤ ਵੱਡਾ ਅਹੁਦੇ ਤੇ ਬੈਠਾ ਹੈ ਇੰਟੈਲੀਜੈਂਸ 'ਚ, ਜਿਹੜਾ ਤੇਰੇ ਕੋਲ ਸਾਰੀਆਂ ਰਿਪੋਰਟਾਂ, ਖਬਰਾਂ। ਸਿਰਫ ਇਹ ਬੰਦੇ ਨੇ ਜੀ YouTube channel ਬਣਾਇਆ, ਇਹ ਕਹਿੰਦਾ ਵੀ YouTube ਤੇ ਬਸ ਬਣਾ ਬਣਾ ਕੇ ਤੜਾ ਤੜ ਵੀਡੀਓ ਪਾਉਂਦਾ ਰਹਿੰਦਾ। ਹਰ ਵੀਡੀਓ 'ਚ ਇਹਦਾ ਇੱਕ ਬਕਵਾਸ ਤੇ ਘਟੀਆ ਡਾਇਲੋਗ ਹੁੰਦਾ। ਮੈਂ ਸੁਣਾਨੀ ਆ, ਸੁਣੋ, ਗੌਰ ਫਰਮਾਇਓ, ਗੱਲ ਬੜੇ ਧਿਆਨ ਨਾਲ ਸੁਣਨ ਵਾਲੀ ਹੈ। ਬਸ ਆ ਇੱਕੋ ਹੀ ਡਾਇਲੋਗ ਹੈ ਹਰ ਵੀਡੀਓ 'ਚ, ਗੌਰ ਫਰਮਾਇਓ, ਗੱਲ ਧਿਆਨ ਨਾਲ ਸੁਣਨ ਵਾਲੀ। ਜਦੋਂ ਤੁਸੀਂ ਸੁਣੋਗੇ, ਐਵੇਂ ਲਮਕਾ ਲਮਕਾ ਕੇ ਬੇਸਵਾਦੀ ਬੇਤੁਕੀਆਂ ਗੱਲਾਂ ਕਰਦਾ ਜਿਹਦਾ ਕੋਈ ਤੱਤ ਨਹੀਂ। ਇਹਨੂੰ $500 ਫੋਨ ਕਰ ਦੋ ਕਿ $500 ਦਿੰਨੇ ਆ ਤੈਨੂੰ, ਫਲਾਣੇ ਤੇ ਵੀਡੀਓ ਪਾ ਦੇ, ਨਾਲ ਦੇ ਨਾਲ ਪਾ ਦੇਗਾ, ਕਿਉਂਕਿ ਇਹਦਾ ਕੰਮ ਹੈ ਪੈਸੇ ਲੈ ਕੇ ਕੰਮ ਕਰਨਾ। ਸੋ ਬਿਨਾਂ ਕਿਸੇ ਪ੍ਰੂਫ ਤੋਂ ਇਹ ਸਿੰਗਰਸ ਨੂੰ ਟਾਰਗੇਟ ਕਰ ਰਿਹਾ ਹੈ, ਬੱਬੂ ਮਾਨ ਨੂੰ ਟਾਰਗੇਟ ਕਰ ਰਿਹਾ ਹੈ, ਇਹ ਮਨਕੀਰਤ ਔਲਖ ਨੂੰ ਟਾਰਗੇਟ ਕਰ ਰਿਹਾ ਹੈ। ਸਬੂਤ ਸਿੱਧੂ ਮੂਸੇਵਾਲੇ ਦੇ ਪਿਓ ਕੋਲ ਵੀ ਨਹੀਂ ਹੈ। ਸਾਲ ਤੋਂ ਉੱਤੇ 2 ਸਾਲ ਹੋਣ ਵਾਲੇ ਸਿੱਧੂ ਮੂਸੇਵਾਲੇ ਨੂੰ ਮਰੇ ਨੂੰ, ਠੀਕ ਹੈ, 22 ਚ ਗਿਆ, 23 24, 2 ਸਾਲ ਹੋ ਗਿਆ, ਅੱਜ ਤੱਕ ਸਬੂਤ ਲੱਭਿਆ ਕਿਸੇ ਨੂੰ? ਤੇ ਪੁੱਛਣ ਵਾਲਾ ਹੋਵੇ ਸਵਾਲ ਵੀ ਬੂਟੇ ਨਾ, ਪੁਲਿਸ ਤੋਂ ਸਬੂਤ ਨਹੀਂ ਲੱਭਿਆ, ਸਿੱਧੂ ਮੂਸੇਵਾਲੇ ਦੇ ਪਿਓ ਤੋਂ ਹਾਲੇ ਤੱਕ ਸਬੂਤ ਲੱਭਿਆ ਪੁਖਤਾ ਵੀ ਮੇਨ ਕੌਣ ਸੀ ਪਿੱਛੋਂ ਆਰਡਰ ਦੇਣ ਵਾਲਾ। ਤੇਰੇ ਕੋਲ ਸਬੂਤ ਆ ਗਏ, ਵਾਹ ਵਾਹ ਵਾਹ। ਕਰਦੇ ਨੇ ਨਰਿੰਦਰ ਮੋਦੀ ਨਾਲ ਗੱਲ ਤੇਰੇ ਬਾਰੇ, ਤੈਨੂੰ ਇੰਟੈਲੀਜੈਂਸ ਵਿਭਾਗ 'ਚ ਰੱਖਦੇ ਆ, ਭਾਵੇਂ ਤੇਰੀ ਇੱਕ ਲੱਤ ਪੋਲੀਓ ਹੋਇਆ, ਪਰ ਫਿਰ ਵੀ ਤੂੰ ਕਾਫੀ ਕਹਿੰਦੇ ਦਿਮਾਗੀ ਬੰਦਾ ਹੈ ਤੇ ਬੜੀ ਛੇਤੀ ਲੋਕਾਂ ਤੇ ਮਿੰਟ 'ਚ ਬੰਦੇ ਲੱਭ ਲੈਣਾ ਤੇ ਨਾਂ ਲਾ ਦੇਣਾ। ਇੱਥੇ ਕੈਨੇਡਾ ਦੀ ਸਰਕਾਰ ਨਾਲ ਵੀ ਤੇਰੇ ਬਾਰੇ ਗੱਲ ਕਰਦੇ ਆ ਵੀ ਤੈਨੂੰ ਕੋਈ ਪੋਸਟ ਦੇਣ, ਕਿਉਂਕਿ ਬਹੁਤ ਵਧੀਆ ਤੂੰ ਛੇਤੀ ਫਾਈਂਡ ਆਊਟ ਕਰ ਲੈਣਾ ਮੁਜਰਮ ਨੂੰ। ਬੇਵਕੂਫ ਘਟੀਆ ਬੰਦਾ, ਨੌਨਸੈਂਸ। ਬਿਨਾਂ ਸਬੂਤ ਤੋਂ ਤੂੰ ਵੱਡੇ ਸਿੰਗਰਾਂ ਦੇ ਉੱਤੇ ਕੁੰਡੀ ਲਾਉਣ ਲੱਗਿਆ ਸਿਰਫ ਆਪਣੀ TRP ਪਿੱਛੇ। ਫਿੱਟੇ ਮੂੰਹ ਤੇਰੇ ਜੰਮਣ ਵਾਲਿਆਂ ਦੇ।